ਗੁਰਪ੍ਰੀਤ ਭਾਜੀ, ਕਿਵੇਂ ਹੋ ਜੀ? ਸਤਿ ਸ੍ਰੀ ਅਕਾਲ। ਮੈਂ ਇੱਕ ਗੱਲ ਸੁਣਾਉਣੀ ਤੁਹਾਨੂੰ। ਮੈਂ ਕਿਹਾ ਕਨੇਡਾ ਨੇ ਨਾ ਲੋਕਾਂ ਦੀ ਜ਼ਮੀਰ ਇੱਦਾਂ ਮਾਰੀ ਹੈ। ਹੋਇਆ ਕਿ ਮੈਂ ਨਾ ਇੰਸ਼ੋਰੈਂਸ ਕਰਾਈ ਹੋਈ ਸੀ ਆਪਣੀ ਹੈਲਥ ਇੰਸ਼ੋਰੈਂਸ, ਅਤੇ ਮੈਂ ਨਾ ਉਹ ਹੈਲਥ ਲਈ ਇੰਸ਼ੋਰੈਂਸ ਨੂੰ ਫੋਨ ਕੀਤਾ। ਮੈਂ ਕਿਹਾ ਮੈਂ ਨਾ ਆਪਣੀ ਇੰਸ਼ੋਰੈਂਸ ਕੈਂਸਲ ਕਰਨੀ ਆ। ਉਹ ਕਹਿੰਦੇ ਕਿਉਂ, ਕੀ ਹੋ ਗਿਆ? ਭਸੂੜੀ ਪੈ ਗਈ ਉਹਨੂੰ ਆਂਟੀ ਨੂੰ, ਕਿਉਂਕਿ ਉਹਨਾਂ ਦੀ ਕਮਿਸ਼ਨ ਹੁੰਦੀ ਨਾ ਵਿੱਚ। ਅਤੇ ਮੈਂ ਕਿਹਾ ਮੈਂ ਇੰਡੀਆ ਚੱਲਾਂ ਵਾਪਸ, ਅਤੇ ਮੈਂ ਤਾਂ ਕਰਕੇ ਨਾ ਆਪਣਾ ਇੱਥੋਂ ਰਿਕਾਰਡ ਕਲੀਅਰ ਕਰਾਉਣਾ ਸਾਰਾ। ਅਤੇ ਕਹਿੰਦੀ ਕਿਉਂ ਜਾਣਾ ਵਾਪਸ? ਮੈਂ ਫਿਰ ਦੱਸੇ ਰੀਜ਼ਨ ਕਾਫੀ, ਅਤੇ ਮੈਂ ਕਿਹਾ ਉੱਤੋਂ ਇਹਨਾਂ ਨੇ PR ਦੇ ਰੂਲ ਵੀ ਬੜੇ ਸਖਤ ਕਰਤੇ ਆ, ਅਤੇ ਮੇਰੇ ਕੋਲ ਵਰਕ ਪਰਮਿਟ ਮੁੱਕ ਰਿਹਾ, ਅਤੇ ਮੈਂ ਨਹੀਂ ਚਾਹੁੰਦਾ ਕਿ ਮੈਂ ਹੋਰ ਪੈਸੇ ਭਰ ਕੇ ਅਤੇ ਆਪਣੀ ਵਰਕ ਪਰਮਿਟ ਐਕਸਟੈਂਡ ਕਰਵਾਵਾਂ ਜਾਂ ਕਿਸੇ ਕੋਲੋਂ LMI ਲਵਾਂ 20-25 ਹਜ਼ਾਰ ਡਾਲਰ ਦੇ ਕੇ। ਅਤੇ ਕਹਿੰਦੀ ਤੁਸੀਂ ਇੱਦਾਂ ਕਰੋ, ਰਿਫਿਊਜੀ ਲੈ ਲਓ ਅਤੇ ਰਿਫਿਊਜੀ ਕੇਸ ਪਾ ਦਿਓ, ਅਤੇ ਤੁਸੀਂ ਨਾ ਉਹਦੇ ਨਾਲ ਇੱਥੇ ਫਿਰ ਤੁਹਾਨੂੰ ਆਰਾਮ ਨਾਲ PR ਦੇ ਦੇਣਗੇ। ਮੈਂ ਕਿਹਾ ਰਿਫਿਊਜੀ ਪਾ ਦਾਂਗਾ ਅਤੇ ਕੱਲ੍ਹ ਨੂੰ ਮੈਂ ਇੰਡੀਆ ਜਾਣਾ ਹੋਏਗਾ ਅਤੇ ਆਪਣਾ ਉਹਨਾਂ ਨੇ ਤਾਂ ਕਹਿਣਾ ਕਿ ਤੁਸੀਂ ਰਿਫਿਊਜੀ ਇਸ ਬੇਸ 'ਤੇ ਪਾਇਆ ਕਿ ਤੁਹਾਨੂੰ ਇੰਡੀਆ ਤੋਂ ਖਤਰਾ। ਮੈਂ ਕਿਹਾ ਨਾ ਮੈਂ ਉੱਥੇ ਜਾਣ ਜੋਗਾ ਅਤੇ ਨਾ ਮੇਰੇ ਘਰ ਦੇ ਇੱਥੇ ਆਉਣ ਜੋਗੇ। ਅਤੇ ਕਹਿੰਦਾ ਘਰਦਿਆਂ ਦਾ ਕੀ ਆ? ਕਹਿੰਦੀ ਆਂਟੀ ਕਹਿੰਦੀ ਘਰਦਿਆਂ ਦਾ ਕੀ ਹੈ, ਘਰ ਦੇ ਤਾਂ ਵੀਡੀਓ ਕਾਲ 'ਤੇ ਮਿਲ ਹੀ ਲੈਂਦੇ ਉਹ, ਅਤੇ ਉਹ ਇੱਥੇ ਆਉਣ ਨਾ ਆਉਣ, ਅਤੇ ਤੁਸੀਂ ਆਪਣੇ ਲਾਈਫ ਨਾਲ ਮਤਲਬ ਰੱਖੋ, ਆਪਣੇ ਪੈਸਿਆਂ ਨਾਲ ਮਤਲਬ ਰੱਖੋ। ਉਹ ਮੈਂ ਕਿਹਾ ਧੰਨ ਜਿਗਰਾ ਤੇਰਾ ਕੁੜੀਏ। ਮੈਂ ਕਿਹਾ ਸਾਡੇ ਕੋਲ ਨਹੀਂ ਇੰਨਾ, ਸਾਡੀ ਨਹੀਂ ਜ਼ਮੀਰਾਂ ਮਰੀਆਂ ਹਾਲੇ ਤੱਕ ਇੰਨੀਆਂ। ਆਹ ਗੱਲ ਹੋਈ ਜੇ। ਮੈਂ ਤੁਹਾਡੀ ਵੀਡੀਓ ਸੁਣੀ ਸੀ ਇੱਕ ਨਾ ਨਵੀਂ ਜਿਹੜੀ ਲੇਟੈਸਟ ਪਾਈ ਤੁਸੀਂ, ਉਹ 'ਚੋਂ ਮੁੰਡੇ ਦਾ ਦੱਸਿਆ ਨਾ ਉਹਨਾਂ ਨੇ ਕਿ 15-20 ਮੁੰਡੇ ਰਹਿੰਦੇ ਇੱਕ ਟੈਂਟ 'ਚ ਅਤੇ ਨਾਲ ਕੁੜੀਆਂ ਵੀ ਹੈਗੀਆਂ, ਨਸ਼ੇ ਪੱਤੇ ਕਰਦੇ ਆ। ਉਹਨਾਂ 'ਚੋਂ ਨਾ ਇੱਕ ਮੁੰਡੇ ਦੇ ਘਰਦਿਆਂ ਨੂੰ ਨਾ ਉਹਨਾਂ ਨੇ ਲੱਭ ਲਿਆ ਸੀ ਇੰਡੀਆ ਤੋਂ, ਅਤੇ ਉਹਦੇ ਪਾਪਾ ਵੀ ਇੱਥੇ ਆ ਗਏ, ਅਤੇ ਉਹ ਮੁੰਡਾ ਕਹਿੰਦਾ ਕਿ ਮੇਰੇ ਨਾਲ ਇੱਕ ਕੁੜੀ ਵੀ ਰਹਿੰਦੀ ਹੈ ਅਤੇ ਮੈਂ ਉਹ ਤੋਂ ਬਿਨਾਂ ਨਹੀਂ ਜਾਣਾ ਇੰਡੀਆ। ਅਤੇ ਉਹ ਕਹਿੰਦੇ ਠੀਕ ਆ, ਉਹਨੂੰ ਵੀ ਤੁਸੀਂ ਲੈ ਆ, ਤੂੰ ਨਾਲ ਹੀ ਲੈ ਆ। ਉਹ ਉਹਨਾਂ ਨੇ ਮਿਲੇ ਇੱਕ ਦੂਜੇ ਨੂੰ ਅਤੇ ਕਹਿੰਦੇ ਉਹ ਵੀ ਸਾਡੀ ਧੀ ਹੈਗੀ ਆ ਅਤੇ ਆਪਾਂ ਉਹਨੂੰ ਨਾਲ ਲੈ ਜਾਂਗੇ, ਉਹਦੀ ਵੀ ਜ਼ਿੰਦਗੀ ਬਚਾਵਾਂਗੇ ਅਤੇ ਤੇਰੀ ਤਾਂ ਬਚਾਉਣੀ ਆ। ਅਤੇ ਉਹਦੇ ਪਾਪਾ ਨਾ ਕਿਸੇ ਦੇ ਘਰ ਰਹਿੰਦੇ ਪਏ ਸੀ ਅਤੇ ਉਹਨਾਂ ਨੂੰ ਦੋਵਾਂ ਨੂੰ ਹੋਟਲ 'ਚ ਰੂਮ ਲਿਆ ਕੇ ਦਿੱਤਾ ਸੀ ਕਿ ਤੁਸੀਂ ਇੱਥੇ ਰਹੋ ਅਤੇ ਤੁਹਾਡੇ ਆਪਾਂ ਪੇਪਰ ਬਣਵਾਈਏ ਅਤੇ ਆਪਾਂ ਲੈ ਕੇ ਚੱਲੀਏ ਤੁਹਾਨੂੰ ਵਾਪਸ। ਅਤੇ ਹੋਇਆ ਕੀ ਕਿ ਉਹਨੇ ਨਾ ਆਪਣਾ ਉਹ ਜਦੋਂ ਉਹਦੇ ਪਾਪਾ ਕਿਸੇ ਦੇ ਘਰ ਜਿੱਥੇ ਰਹਿੰਦੇ ਪਏ ਸੀ, ਅਗਲੇ ਦਿਨ ਉਹਨਾਂ ਨੂੰ ਮਿਲਣ ਗਏ ਹੋਟਲ 'ਚ ਅਤੇ ਦੋਨੋਂ ਹੀ ਗਾਇਬ। ਕਿ ਉਹਦੇ ਘਰਦਿਆਂ ਨੇ ਉਹਨੂੰ ਥੋੜ੍ਹੇ ਬਹੁਤੇ ਪੈਸੇ ਵੀ ਦਿੱਤੇ ਅਤੇ ਦੋਨੋਂ ਗਾਇਬ ਹੋ ਗਏ ਫਿਰ ਤੋਂ, ਮਤਲਬ ਪਤਾ ਹੀ ਨਹੀਂ ਕਿੱਥੇ ਗਏ। ਮਤਲਬ ਜਿਹੜੇ ਬੰਦੇ ਨੇ ਸੁਧਰਨਾ ਉਹਨੇ ਸੁਧਰ ਹੀ ਜਾਣਾ, ਜਿਹਨੇ ਨਹੀਂ ਸੁਧਰਨਾ ਉਹਨੇ ਨਸ਼ੇ ਪੱਤੇ 'ਚ ਹੀ ਪਏ ਰਹਿਣਾ, ਸਾਰੀ ਉਮਰ ਗਾਲ ਲੈਣੀ ਆਪਣੀ ਜ਼ਿੰਦਗੀ।